ਜਸਟਿਸ ਕੁਲਦੀਪ ਕੁਮਾਰ ਕਰੀਰ।
ਕੰਜ਼ਿਊਮਰ ਦੇ ਹਿੱਤਾਂ ਦੀ ਰੱਖਿਆ ਕਰਨੀ ਹੈ। ਜਿਹੜਾ ਉੱਨੀ ਸੌ ਛਿਆਸੀ ਵਾਲਾ ਐਕਟ ਸੀ, ਉਹ ਪੂਰਾ ਕਾਰਗਰ ਨਹੀਂ ਸੀ। ਪਹਿਲੇ ਪੁਰਾਣੇ ਐਕਟ ਦੇ ਵਿੱਚ ਪਾਵਰ ਸੀਗੀ ਵੀਹ ਲੱਖ ਤੱਕ ਦੀ, ਉਹ ਸਾਡੀ ਇੱਕ ਕਰੋੜ ਤੱਕ ਕਰ ਦਿੱਤੀ ਗਈ ਹੈ ਵੀਹ ਲੱਖ ਤੋਂ। ਇਹਦੇ ਇਸ ਐਕਟ ਦੇ ਤਹਿਤ ਉਹ ਜਿੱਥੇ ਰਹਿੰਦਾ ਉੱਥੋਂ ਹੀ ਕੰਪਲੇਂਟ ਕਰ ਸਕਦਾ। ਕੋਈ ਫਿਲਮ ਸਟਾਰ ਹੈ, ਉਹ ਐਡ ਦੇ ਰਿਹਾ ਹੈ, ਉਹਦੀ ਵੀ ਰਿਸਪੌਂਸਿਬਿਲਟੀ ਹੈ ਉਹਦੇ ਵਿੱਚ। ਜਦੋਂ ਵੀ ਕੋਈ ਪ੍ਰੋਡਕਟ ਖਰੀਦੋ, ਬਿੱਲ ਜ਼ਰੂਰ ਲਓ।
ਗਾਹਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਸਾਡੇ ਦੇਸ਼ ਵਿੱਚ ਖਪਤਕਾਰ ਸੁਰੱਖਿਆ ਕਾਨੂੰਨ ਉੱਨੀ ਸੌ ਛਿਆਸੀ ਨੂੰ ਲਾਗੂ ਕੀਤਾ ਗਿਆ ਸੀ, ਤਾਂ ਜੋ ਗਾਹਕਾਂ ਦੇ ਨਾਲ ਧੋਖਾਧੜੀ ਨਾ ਹੋ ਸਕੇ, ਗਾਹਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਹੁਣ ਖਪਤਕਾਰ ਅਧਿਕਾਰਾਂ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਖਪਤਕਾਰ ਸੁਰੱਖਿਆ ਕਾਨੂੰਨ ਦੋ ਹਜ਼ਾਰ ਉੱਨੀ ਦੀਆਂ ਤਜਵੀਜ਼ਾਂ ਲਾਗੂ ਹੋ ਚੁੱਕੀਆਂ ਹਨ। ਇਹ ਨਵਾਂ ਕਾਨੂੰਨ ਖਪਤਕਾਰ ਸੁਰੱਖਿਆ ਕਾਨੂੰਨ ਉੱਨੀ ਸੌ ਛਿਆਸੀ ਦੀ ਥਾਂ ਲਵੇਗਾ। ਕੀ ਖਾਸੀਅਤ ਹੈ ਇਸ ਲਾਗੂ ਕੀਤੇ ਗਏ ਨਵੇਂ ਕਾਨੂੰਨ ਦੇ ਵਿੱਚ ਅਤੇ ਇਸ ਕਾਨੂੰਨ ਦੇ ਤਹਿਤ ਖਪਤਕਾਰਾਂ ਨੂੰ ਕੀ ਹੱਕ ਹਕੂਕ ਮਿਲੇ ਹਨ? ਇਸ ਸੰਬੰਧੀ ਖਾਸ ਜਾਣਕਾਰੀ ਦੇ ਲਈ ਸਾਡੇ ਨਾਲ ਮੌਜੂਦ ਨੇ ਜਸਟਿਸ ਕੁਲਦੀਪ ਕੁਮਾਰ ਕਰੀਰ, ਜੋ ਡਿਸਟ੍ਰਿਕਟ ਕੰਜ਼ਿਊਮਰ ਫੋਰਮ ਦੇ ਪ੍ਰੈਜ਼ੀਡੈਂਟ ਹਨ। ਜੱਜ ਸਾਹਿਬ, ਨਮਸਕਾਰ ਜੀ। ਜੱਜ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਖਪਤਕਾਰ ਸੁਰੱਖਿਆ ਕਾਨੂੰਨ ਹੈ ਕੀ?
ਖਪਤਕਾਰ ਸੁਰੱਖਿਆ ਕਾਨੂੰਨ, ਜਿਵੇਂ ਕਿ ਇਹਦਾ ਨਾਮ ਤੋਂ ਹੀ ਜ਼ਾਹਿਰ ਹੈ ਕਿ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ।
ਜੀ।
ਇਹਦਾ ਮੇਨ ਆਬਜੈਕਟ ਔਰ ਜੋ ਪਰਪਸ ਹੈ ਐਕਟ ਬਣਾਉਣ ਦਾ, ਉਹ ਇਹ ਹੈ ਕਿ ਕੰਜ਼ਿਊਮਰ ਦੇ ਹਿੱਤਾਂ ਦੀ ਰੱਖਿਆ ਕਰਨੀ ਹੈ, ਕਿ ਕੰਜ਼ਿਊਮਰ ਨਾਲ ਕੋਈ ਫਰਾਡ ਨਾ ਹੋਵੇ, ਕੰਜ਼ਿਊਮਰ ਨੂੰ ਸਰਵਿਸ ਸਹੀ ਮਿਲੇ। ਇਹ ਚਾ ਸਾਰੀਆਂ ਚੀਜ਼ਾਂ ਇਨਸ਼ੋਰ ਕਰਨ ਲਈ ਇਹ ਐਕਟ ਦੀ ਸਥਾਪਨਾ ਪਹਿਲਾਂ ਛਿਆਨਵੇਂ 'ਚ ਕੀਤੀ ਗਈ ਸੀ।
ਜੀ।
ਹੁਣ ਦੋ ਹਜ਼ਾਰ ਉੱਨੀ ਦੇ ਵਿੱਚ, ਉੱਨੀ ਦਾ ਐਕਟ ਆਇਆ ਲਾਗੂ, ਹੁਣ ਪੰਦਰਾਂ ਜੁਲਾਈ ਤੋਂ ਹੋਇਆ, ਪੰਦਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ। ਇਹਨੂੰ ਹੋਰ ਅੱਗੇ ਮਤਲਬ ਕੰਡੀਸ਼ਨ ਨੂੰ ਦੇਖਦੇ ਹੋਏ ਉਹਨੂੰ ਬਹੁਤ ਜ਼ਿਆਦਾ ਮਤਲਬ ਪ੍ਰੈਗਮੈਟਿਕ ਔਰ ਅੱਛਾ ਬਣਾਉਣ ਲਈ, ਹੋਰ ਜ਼ਿਆਦਾ ਕੰਜ਼ਿਊਮਰ ਨੂੰ ਪ੍ਰੋਟੈਕਟ ਕਰਨ ਲਈ, ਮਾਡਰਨ ਹਾਲਾਤ ਦੇ ਹਿਸਾਬ ਨਾਲ ਉਹਨੂੰ ਉਹਨੂੰ ਇੱਕ ਤਰ੍ਹਾਂ ਦਾ ਮਾਡਰਨਾਈਜ਼ ਕੀਤਾ ਗਿਆ।
ਜੀ, ਇਹ ਜਿਹੜਾ ਨਵਾਂ ਕਾਨੂੰਨ ਲਾਗੂ ਹੋਇਆ, ਖਪਤਕਾਰ ਸੁਰੱਖਿਆ ਕਾਨੂੰਨ ਦੋ ਹਜ਼ਾਰ ਉੱਨੀ, ਉੱਨੀ ਸੌ ਛਿਆਸੀ ਦੇ ਕਾਨੂੰਨ ਦੀ ਜਗ੍ਹਾ ਤੇ, ਕੀ ਲੋੜ ਪਈ ਹੈ ਇਸ ਨਵੇਂ ਕਾਨੂੰਨ ਨੂੰ ਲਾਗੂ ਕਰਨ ਦੀ ਤੇ ਬਦਲਣ ਦੀ ਕੀ ਲੋੜ ਪਈ ਸੀ?
ਉਹੀ ਮੈਂ ਜਿਸ ਤਰ੍ਹਾਂ ਦੱਸ ਰਿਹਾ ਸੀਗਾ ਕਿ ਹੁਣ ਜੋ ਛਿਆਸੀ 'ਚ ਹਾਲਾਤ ਸੀਗੇ, ਹੁਣ ਬਹੁਤ ਜ਼ਿਆਦਾ ਚੇਂਜਸ ਆ ਗਈਆਂ ਸੁਸਾਇਟੀ ਦੇ ਵਿੱਚ ਵੀ।
ਜੀ।
ਕੰਜ਼ਿਊਮਰਿਜ਼ਮ ਬਹੁਤ ਜ਼ਿਆਦਾ ਵੱਧ ਗਿਆ, ਉਸੇ ਤਰ੍ਹਾਂ ਕੰਜ਼ਿਊਮਰ ਦੀਆਂ ਨੀਡਸ ਵੀ ਵੱਧ ਗਈਆਂ।
ਜੀ। ਜੀ।
ਉਹ ਜਿਹੜੀਆਂ ਓਵਰ ਦੀ ਇਅਰਸ ਡਿਵੈਲਪਮੈਂਟਸ ਹੋਈਆਂ, ਐਡਵਾਂਸਮੈਂਟਸ ਹੋਈਆਂ, ਟੈਕਨੋਲੋਜੀ ਆ ਗਈ, ਉਹ ਸਾਰੀਆਂ ਚੀਜ਼ਾਂ ਨੂੰ ਮੀਟ ਕਰਨ ਲਈ ਸ਼ਾਇਦ ਜਿਹੜਾ ਉੱਨੀ ਸੌ ਛਿਆਸੀ ਵਾਲਾ ਐਕਟ ਸੀ ਉਹ ਪੂਰਾ ਕਾਰਗਰ ਨਹੀਂ ਸੀ।
ਜੀ। ਜੀ।
ਇਸ ਕਰਕੇ ਉਹਨੂੰ ਉਸੇ ਐਕਟ ਨੂੰ ਚੇਂਜਸ ਦੇ ਨਾਲ ਇੱਕ ਨਵੇਂ ਐਕਟ ਦੀ ਸ਼ੇਪ 'ਚ ਦੋ ਹਜ਼ਾਰ ਵੀਹ ਦੇ ਵਿੱਚ ਲਾਗੂ ਕੀਤਾ ਗਿਆ।
ਜੀ।
ਉਹ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਆ ਗਈਆਂ, ਜਿਵੇਂ ਕਿ ਪੁਰਾਣੇ ਐਕਟ, ਛਿਆਸੀ ਵਾਲੇ ਐਕਟ 'ਚ ਜਿਹੜੀਆਂ ਅਸੀਂ ਆਨਲਾਈਨ ਈ-ਕਾਮਰਸ ਦਾ ਕਨਸੈਪਟ ਸੀਗਾ, ਉਹ ਨਹੀਂ ਸੀ।
ਜੀ।
ਹੁਣ ਹਰ ਕੰਜ਼ਿਊਮਰ, ਜਿਵੇਂ ਅੱਜ ਕੱਲ੍ਹ ਕੋਵਿਡ ਚੱਲ ਰਿਹਾ, ਹਰ ਆਪਾਂ ਹੋਮ ਡਿਲੀਵਰੀ ਲੈ ਲੈਂਦੇ ਹਾਂ, ਆਨਲਾਈਨ ਕਿਸੇ ਸਾਈਟ ਤੋਂ ਪਰਚੇਜ਼ ਕਰ ਲੈਂਦੇ ਹਾਂ ਕੋਈ ਚੀਜ਼, ਉਹ ਜਿਹੜੀਆਂ ਟ੍ਰਾਂਜੈਕਸ਼ਨਸ ਨੇ ਕੰਜ਼ਿਊਮਰ ਦੀਆਂ, ਉਹ ਵੀ ਇਹਦੇ ਥੱਲੇ, ਮਤਲਬ ਇਹਦੇ ਐਮਬਿਟ 'ਚ ਲੈ ਕੇ ਅਸੀਂ ਆਏ ਹਾਂ, ਤਾਂ ਕਿ ਜੇ ਕਿਸੇ ਕੰਪਨੀ ਦੇ ਖਿਲਾਫ, ਈ-ਕਾਮਰਸ ਕੰਪਨੀ ਦੇ ਖਿਲਾਫ ਜਿਹੜੀ ਆਨਲਾਈਨ ਵੇਚਦੀ ਹੈ ਸਮਾਨ, ਉਹਦੇ ਖਿਲਾਫ ਕੋਈ ਕੰਪਲੇਂਟ ਕੰਜ਼ਿਊਮਰ ਨੇ ਕਰਨੀ ਹੋਵੇ ਤਾਂ ਉਹ ਵੀ ਇਸ ਐਕਟ ਥੱਲੇ ਫਾਈਲ ਕਰ ਸਕਦਾ।
ਜੀ, ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਜਿਹੜੀਆਂ ਨਵੀਆਂ ਚੀਜ਼ਾਂ ਇਹ 'ਚ ਸ਼ਾਮਲ ਕੀਤੀਆਂ ਗਈਆਂ?
ਹੋਰ ਵੀ ਬਹੁਤ ਇਹਦੇ ਵਿੱਚ ਨਵੀਆਂ ਚੀਜ਼ਾਂ ਸ਼ਾਮਲ ਹੋਈਆਂ ਨੇ। ਇੱਕ ਤਾਂ ਜਿਹੜੀ ਜਿਸ ਤਰ੍ਹਾਂ ਮੇਰਾ ਇੱਥੇ ਲੁਧਿਆਣੇ ਵਿੱਚ ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨ ਹੈ, ਡਿਸਟ੍ਰਿਕਟ ਲੈਵਲ ਤੇ ਜੋ ਅਥਾਰਟੀ ਹੈ ਕੰਜ਼ਿਊਮਰ ਪ੍ਰੋਟੈਕਸ਼ਨ ਦੀ, ਉਸ ਦੀ ਪਹਿਲੇ ਪੁਰਾਣੇ ਐਕਟ ਦੇ ਵਿੱਚ ਪਾਵਰ ਸੀਗੀ ਵੀਹ ਲੱਖ ਤੱਕ ਦੀ। ਉਸ ਨੂੰ ਵਧਾ ਕੇ ਹੁਣ ਸਾਨੂੰ ਇਹਨਾਂ ਨੇ ਪਾਵਰ, ਪਿਕਿਊਨਰੀ ਜੁਰਿਸਡਿਕਸ਼ਨ ਉਹਨੂੰ ਅਸੀਂ ਕਹਿੰਦੇ ਹਾਂ ਲੀਗਲ ਟਰਮੀਨੋਲੋਜੀ 'ਚ, ਉਹ ਸਾਡੀ ਇੱਕ ਕਰੋੜ ਤੱਕ ਕਰ ਦਿੱਤੀ ਗਈ ਹੈ ਵੀਹ ਲੱਖ ਤੋਂ। ਸਪੋਜ਼ ਕਿਸੇ ਦਾ ਕਲੇਮ ਇੱਕ ਕਰੋੜ ਰੁਪਏ ਤੱਕ ਦਾ, ਕਿਸੇ ਕੰਜ਼ਿਊਮਰ ਦਾ ਕਲੇਮ, ਉਹ ਹਜੇ ਆਪਣੇ ਡਿਸਟ੍ਰਿਕਟ 'ਚ ਹੀ, ਡਿਸਟ੍ਰਿਕਟ ਲੈਵਲ ਤੇ ਹੀ ਉਹਨੂੰ ਰਿਡਰੈਸ ਕਰਵਾ ਸਕਦਾ, ਉਹਦੀ ਕੰਪਲੇਂਟ ਕਰ ਸਕਦਾ।
ਜੀ।
ਦੂਸਰਾ, ਇੱਕ ਹੋਰ ਬਹੁਤ ਵੱਡੀ ਚੇਂਜ ਕੀਤੀ ਹੈ ਜਿਹੜੀ ਕਿ ਬਹੁਤ ਪ੍ਰੋ ਕੰਜ਼ਿਊਮਰ ਹੈ ਔਰ ਬਹੁਤ ਅੱਛੀ ਹੈ। ਸਪੋਜ਼ ਕੰਜ਼ਿਊਮਰ, ਪਹਿਲਾਂ ਕੀ ਹੁੰਦਾ ਸੀ ਪੁਰਾਣੇ ਐਕਟ ਦੇ ਵਿੱਚ, ਜਿਹੜਾ ਕੰਜ਼ਿਊਮਰ ਉੱਥੇ ਕੰਪਲੇਂਟ ਫਾਈਲ ਕਰ ਸਕਦਾ ਸੀ ਜਿੱਥੇ ਕਾਜ਼ ਆਫ ਐਕਸ਼ਨ ਅਰਾਈਜ਼ ਹੋਇਆ, ਜਿੱਥੇ ਮਤਲਬ ਟ੍ਰਾਂਜੈਕਸ਼ਨ ਹੋਈ, ਜਾਂ ਜਿੱਥੇ ਆਪੋਜ਼ਿਟ ਪਾਰਟੀ ਜਿਹਦੇ ਖਿਲਾਫ ਕੰਪਲੇਂਟ ਕਰਨੀ ਹੈ ਉਹ ਰਹਿੰਦੀ ਹੈ।
ਜੀ।
ਹੁਣ ਇਹਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਅੱਛਾ ਬਣਾਤਾ, ਪ੍ਰੋ ਕੰਜ਼ਿਊਮਰ ਕਰਤਾ, ਰੈਡੀਕਲਾਈਜ਼ ਕਰਤਾ ਕਿ ਕੰਜ਼ਿਊਮਰ ਜਿੱਥੇ ਪਰਮਾਨੈਂਟਲੀ ਰਹਿੰਦਾ ਜਾਂ ਕੰਮ ਕਰਦਾ, ਉਹ ਉੱਥੇ ਹੀ ਫਾਈਲ ਕਰ ਸਕਦਾ। ਫੋਰ ਐਗਜ਼ਾਮਪਲ, ਕੰਜ਼ਿਊਮਰ ਦਿੱਲੀ ਗਿਆ ਜਾਂ ਬੰਬੇ ਗਿਆ, ਮਦਰਾਸ ਗਿਆ, ਬੈਂਗਲੌਰ ਗਿਆ, ਉੱਥੇ ਉਹਨੇ ਕੋਈ ਟ੍ਰਾਂਜੈਕਸ਼ਨ ਕਰ ਲਈ, ਕੋਈ ਚੀਜ਼ ਖਰੀਦ ਲਈ ਜਾਂ ਕੋਈ ਸਰਵਿਸ ਲੈ ਲਈ, ਉਹ ਡਿਫੈਕਟਿਵ ਹੈ, ਤੇ ਉਹ ਉਹ ਬੰਦਾ ਥੋੜੀ ਦੇਰ ਲਈ ਜਾਂਦਾ ਬਾਹਰਲੇ ਸ਼ਹਿਰ 'ਚ। ਤਾਂ ਹੁਣ ਜੇ ਉਹਨੂੰ ਉੱਥੇ ਦੀ ਕੰਪਲੇਂਟ ਪਹਿਲੇ ਉਟਾ ਪਹਿਲੇ ਐਕਟ ਦੇ ਮੁਤਾਬਕ ਕਰਨੀ ਹੋਣੀ ਤਾਂ ਉੱਥੇ ਕਰਨੀ ਪੈਣੀ ਸੀ ਜਿੱਥੇ ਉਹਨੇ ਚੀਜ਼ ਖਰੀਦੀ ਜਾਂ ਜਿੱਥੇ ਵੇਚਣ ਵਾਲਾ ਰਹਿੰਦਾ ਜਾਂ ਸਰਵਿਸ ਪ੍ਰੋਵਾਈਡਰ ਰਹਿੰਦਾ ਜਿੱਥੇ। ਹੁਣ ਇਹਦੇ ਇਸ ਐਕਟ ਦੇ ਤਹਿਤ ਉਹ ਜਿੱਥੇ ਰਹਿੰਦਾ ਉੱਥੋਂ ਹੀ ਕੰਪਲੇਂਟ ਕਰ ਸਕਦਾ। ਕੰਪਨੀ ਆਏਗੀ ਦੂਸਰੀ, ਜਿਹੜਾ ਆਪੋਜ਼ਿਟ ਪਾਰਟੀ ਹੈ ਉਹ ਆਪੇ ਆ ਕੇ ਲੁਧਿਆਣੇ ਉਹਦਾ ਕਲੇਮ ਦਾ ਜਵਾਬ ਦੇਗੀ, ਕੇਸ ਲੜੇਗੀ ਉਹਦੇ ਨਾਲ। ਇਹ ਇੱਕ ਬਹੁਤ ਵੱਡੀ ਸਹੂਲਤ ਹੈ ਕੰਜ਼ਿਊਮਰ ਨੂੰ। ਨਹੀਂ ਤਾਂ ਕੰਜ਼ਿਊਮਰ ਅੱਧੀ ਇਹਦਾ ਜਿਹੜੀਆਂ ਬਾਹਰ ਦੀਆਂ ਸੀਗੀਆਂ, ਉਹ ਕੰਜ਼ਿਊਮਰ ਕਰਦਾ ਹੀ ਨਹੀਂ ਸੀ ਵੀ ਕੌਣ ਜਾਊਗਾ ਦਿੱਲੀ, ਬੰਬੇ ਜਾਂ ਜਿੱਥੋਂ ਵੀ ਆਊਟ ਆਫ ਆਪਣੇ ਸਿਟੀ ਜਾਊਗਾ, ਉੱਥੇ ਜਾ ਕੇ ਬੜੀ ਹਰੈਸਮੈਂਟ ਹੁੰਦੀ ਸੀ, ਬਹੁਤ ਪ੍ਰੈਕਟੀਕਲੀ ਬਹੁਤ ਮੁਸ਼ਕਿਲ ਹੈ ਕੰਜ਼ਿਊਮਰ ਲਈ। ਉਹ ਵੀ ਬੜਾ ਆਸਾਨ ਕਰ ਦਿੱਤਾ।
ਜੀ ਜੱਜ ਸਾਹਿਬ, ਭਰਮਾਊ ਇਸ਼ਤਿਹਾਰਾਂ ਨੂੰ ਲੈ ਕੇ ਵੀ ਇਸ ਕਾਨੂੰਨ ਦੇ ਤਹਿਤ ਕੋਈ ਸਖਤੀ ਵਰਤੀ ਗਈ ਹੈ?
ਹਾਂ, ਜਿਹੜਾ ਮਤਲਬ ਮਿਸਲੀਡਿੰਗ, ਮਿਸਰਿਪਰੈਜ਼ੈਂਟਿੰਗ ਐਡਵਰਟਾਈਜ਼ਮੈਂਟ ਦਾ ਕਨਸੈਪਟ ਸੀ, ਉਹ ਕਿਸੇ ਐਕਸਟੈਂਟ ਤੱਕ ਪਿਛਲੇ ਐਕਟ 'ਚ ਵੀ ਸੀਗਾ, ਪਰ ਇਹਦੇ 'ਚ ਉਹਨੂੰ ਬਹੁਤ ਜ਼ਿਆਦਾ ਸੀਰੀਅਸਲੀ ਲਿਆ ਗਿਆ। ਇਹਦੇ 'ਚ ਇੱਕ ਮਤਲਬ ਲੈਜਿਸਲੇਟਰਸ ਨੇ, ਜ- ਕਾਨੂੰਨ ਬਣਾਉਣ ਵਾਲਿਆਂ ਨੇ ਇੱਕ ਨਵਾਂ ਅ, ਇੱਕ ਅਥਾਰਟੀ ਨਵੀਂ ਬਣਾਈ ਹੈ। ਉਹ ਹੈਗੀ ਹੈ ਸੈਂਟਰਲ ਕੰਜ਼ਿਊਮਰ ਪ੍ਰੋਟੈਕਸ਼ਨ ਅਥਾਰਟੀ।
ਜੀ।
ਉਹ ਇੱਕ ਸੈਂਟਰਲ ਲੈਵਲ ਦੀ ਅਥਾਰਟੀ ਹੈ, ਉਹਦੀ ਜੁਰਿਸਡਿਕਸ਼ਨ ਪੂਰੇ ਇੰਡੀਆ 'ਚ ਹੈ। ਉਹ ਇੱਕ ਪ੍ਰੋਟੈਕਸ਼ਨ, ਜਿਸ ਤਰ੍ਹਾਂ ਅ, ਹਰ ਇੱਕ ਫੀਲਡ ਦੇ ਜਾਂ ਰੈਗੂਲੇਟਰੀ ਅਥਾਰਟੀਜ਼ ਹੁੰਦੀਆਂ, ਜਿਵੇਂ ਇੰਸ਼ੋਰੈਂਸ ਦੀ ਵੀ ਰੈਗੂਲੇਟਰੀ ਅਥਾਰਟੀ ਅਲੱਗ ਹੈ, ਹੋਰ ਵੀ ਜਿਹੜੀਆਂ ਸਰਵਿਸਿਜ਼ ਹੈ, ਹੁਣ ਜਿਵੇਂ ਹਾਊਸਿੰਗ ਦੀ ਹੈ, ਰੀਅਲ ਏਸਟੇਟ ਪ੍ਰੋਜੈਕਟਸ ਦੀ ਹੈ, ਉਹਦੇ 'ਚ ਰੈਰਾ ਬਣ ਗਿਆ।
ਜੀ।
ਉਸ ਤਰ੍ਹਾਂ ਦਾ ਹੀ ਪੈਰਲਲ ਕਨਸੈਪਟ ਇੱਥੇ ਵੀ ਆ ਗਿਆ ਕਿ ਉਹ ਜਿਹੜੀ ਅਥਾਰਟੀ ਹੈ, ਸੈਂਟਰਲ ਅਥਾਰਟੀ, ਉਹ ਜਨਰਲ ਤੌਰ ਤੇ ਮਤਲਬ ਵਾਚ, ਇੱਕ ਉਹਨੂੰ ਵਾਚ ਡੌਗ ਬਣਾਤਾ ਕੰਜ਼ਿਊਮਰ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਲਈ, ਵੀ ਉਹ ਇੰਡੀਆ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਜੇ ਕੋਈ ਵੀ ਵਾਇਲੇਸ਼ਨ ਹੋ ਰਹੀ ਉਹਨਾਂ ਨੂੰ ਦਿਖੇਗੀ ਕੰਜ਼ਿਊਮਰ ਦੇ ਰਾਈਟਸ ਦੀ, ਤਾਂ ਉਹ ਐਕਸ਼ਨ ਲੈ ਸਕਦੇ ਆ, including action against bad advertisements, misleading, ਜਿਹੜੀਆਂ ਕਿ ਅ, ਗ੍ਰਾਹਕਾਂ ਨੂੰ ਲੁਭਾਉਣ ਲਈ ਝੂਠੀਆਂ ਐਡ ਦੇ ਦਿੰਦੇ ਆ ਵੀ ਇਹਦੇ ਨਾਲ ਐ ਹੋ ਜਾਊਗਾ, ਆਹ ਪ੍ਰੋਡਕਟ ਨਾਲ ਐ ਹੋ ਜਾਊਗਾ, ਇਸ ਤਰ੍ਹਾਂ ਹੋ ਜਾਊਗਾ। ਐਕਚੁਅਲੀ ਉਹ ਸੱਚ ਨਹੀਂ ਹੁੰਦੀਆਂ ਕਈ ਦਫਾ।
ਜੀ, ਜਿੱਦਾਂ ਮੰਨ ਲਓ ਕਿ ਸਪੋਜ਼ ਕਰ ਲਓ।
ਉਹਦੇ ਵਿੱਚ ਹੋਰ ਵੀ ਕੀਤਾ, ਜਿਹੜਾ ਉਹ ਐਡ ਦਊਗਾ ਜਾਂ ਜਿਹੜਾ ਐਡ ਦੇਣ ਵਾਲਾ, ਜਿਵੇਂ ਕੋਈ ਫਿਲਮ ਸਟਾਰ ਹੈ, ਉਹ ਐਡ ਦੇ ਰਿਹਾ ਹੈ, ਉਹਦੀ ਵੀ ਰਿਸਪੌਂਸਿਬਿਲਟੀ ਹੈ ਉਹਦੇ ਵਿੱਚ।
ਜੀ। Very good.
ਮਤਲਬ ਕਿ ਜਿਹੜਾ ਬ੍ਰਾਂਡ ਐਂਬੈਸਡਰ ਜਿਹਨੂੰ ਅਸੀਂ ਕਹਿੰਦੇ ਆ, ਜਿਹੜਾ ਐਡ ਦਿੰਦਾ ਹੈ, ਕਿਉਂਕਿ ਕੰਪਨੀਆਂ ਕੀ ਕਰਦੀਆਂ, ਬੜੇ ਬੜੇ ਐਕਟਰਸ ਜਾਂ ਹੋਰ ਫੇਮਸ ਪਰਸਨੈਲਿਟੀਜ਼ ਨੂੰ ਐਡ ਲਈ ਕਰ ਲੈਂਦੀਆਂ।
ਜੀ। ਜੀ।
ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਪਹਿਲਾਂ ਵੈਰੀਫਾਈ ਕਰਨ ਕਿ ਜਿਹੜੀ ਮੈਂ ਐਡ ਦੇ ਰਿਹਾ ਉਹ ਉਹਦੇ 'ਚ ਕੋਈ ਝੂਠ ਤਾਂ ਨਹੀਂ, ਕੋਈ ਮਿਸਲੀਡਿੰਗ ਤਾਂ ਨਹੀਂ, ਕੋਈ ਮਿਸਰਿਪਰੈਜ਼ੈਂਟੇਸ਼ਨ ਤਾਂ ਨਹੀਂ, ਕਿ ਕੰਜ਼ਿਊਮਰ ਨੂੰ ਮਤਲਬ ਫਰਾਡ ਕਰਨ ਲਈ ਤਾਂ ਨਹੀਂ ਇਦਾਂ ਦੀ ਐਡ ਕੋਈ।
ਜੀ।
ਜੋ ਪ੍ਰੋਡਕਟ ਦੀ ਐਕਚੁਅਲੀ ਪ੍ਰੋਡਕਟਿਵਿਟੀ ਹੈ, ਇਫੈਕਟ ਹੈ, ਉਹ ਹੈ ਜੋ ਕਲੇਮ ਕਰ ਰਹੀ ਹੈ ਕੰਪਨੀ। ਜੇ ਉਹ ਅਲਟੀਮੇਟਲੀ ਉਹਦੇ 'ਚ ਕੋਈ ਨੁਕਸ ਨਿਕਲਦਾ ਤਾਂ ਫਿਰ ਉਹ ਵੀ ਰਿਸਪੌਂਸੀਬਲ ਹੈ ਟੂ ਐਨ ਐਕਸਟੈਂਟ।
ਮੰਨ ਲਓ ਜੇ ਕੋਈ ਬੰਦਾ ਐਡਵਰਟਾਈਜ਼ਮੈਂਟ ਦੇਖ ਕੇ ਗੋਰਾ ਹੋਣ ਦੀ ਕਰੀਮ ਖਰੀਦਦਾ ਤੇ ਮੰਨ ਲਓ ਕੁਝ ਮਹੀਨੇ ਬਾਅਦ ਗੋਰਾ ਨਹੀਂ ਹੁੰਦਾ, ਤੇ ਉਹ ਮਤਲਬ ਕਲੇਮ ਕਰ ਸਕਦਾ।
ਹਾਂ, ਇਹ ਸਾਰਾ ਕੁਝ ਕਵਰਡ ਹੈ, ਸਾਰਾ ਕੁਝ ਕਵਰਡ ਹੈ। ਹਾਂ ਹਾਂ ਬਿਲਕੁਲ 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 ਇਹ ਹਾਂ ਬਿਲਕੁਲ, ਜੇ ਉਹ ਕਲੇਮ ਪੂਰੀ ਕਾਰਗਰ ਨਹੀਂ ਸਾਬਤ ਹੁੰਦੀ ਤਾਂ consumer has a cause of action.
ਜੀ।
ਇੱਕ ਨਹੀਂ, ਮਤਲਬ ਕੋਈ ਵੀ ਪ੍ਰੋਡਕਟ ਹੈ ਜਿਹੜੀ ਐਡਵਰਟਾਈਜ਼ਮੈਂਟ 'ਚ ਕੰਪਨੀ ਕੁਝ ਕਲੇਮ ਕਰ ਰਹੀ ਹੈ ਕਿ ਹਾਂਜੀ ਇਹਦੇ ਨਾਲ ਇਹ ਹੋਏਗਾ, ਇਹਦੇ ਨਾਲ ਇਹ ਹੋਏਗਾ, ਉਹ ਜੇ ਨਹੀਂ ਹੁੰਦਾ ਤਾਂ it gives a cause of action to the consumer to take action against the company or the seller of the product.
Online ਖਰੀਦ ਨੂੰ ਲੈ ਕੇ ਵੀ ਕੋਈ ਚੀਜ਼ਾਂ ਨਵੀਆਂ ਸ਼ਾਮਲ ਕੀਤੀਆਂ ਗਈਆਂ ਨੇ?
ਦੇਖੋ, ਆਨਲਾਈਨ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ, ਈ-ਕਾਮਰਸ ਦਾ ਕਨਸੈਪਟ ਹੀ ਨਵਾਂ ਨਵੇਂ ਐਕਟ ਦੇ ਵਿੱਚ ਇੰਟਰੋਡਿਊਸ ਕੀਤਾ ਗਿਆ। ਇਹ ਆਪਣੇ ਆਪ 'ਚ ਹੀ ਇੱਕ ਨਵਾਂ ਕੰਸੈਪਟ ਹੈਗਾ, ਕੰਜ਼ਿਊਮਰ ਲਈ ਬਹੁਤ ਬੈਨੀਫੀਸ਼ੀਅਲ ਹੈ ਕਿ ਕਿਉਂਕਿ ਹੁਣ ਜਿਸ ਤਰ੍ਹਾਂ consumer e-commerce, online transactions ਬਹੁਤ ਹੋਣ ਲੱਗ ਪਈਆਂ, ਬਹੁਤ ਸਾਰੀਆਂ ਸਾਈਟਸ ਆ ਗਈਆਂ, ਵਿੱਚੋਂ ਕੁਝ ਅੱਛੀਆਂ ਵੀ ਸਾਈਟਸ ਹੈ, ਕੁਝ ਖਰਾਬ ਹੈ।
ਜੀ।
ਕੋਈ ਕਈ ਵਾਰੀ ਉਹ ਧੋਖਾ ਹੋ ਜਾਂਦਾ ਪ੍ਰੋਡਕਟ, ਕੁਝ ਉਹ ਸਾਈਟ ਤੇ ਕੁਝ ਦਿਖਾਈ ਹੁੰਦੀ ਹੈ ਲੇਕਿਨ ਐਕਚੁਅਲੀ ਡਿਲੀਵਰ ਹੁੰਦੀ ਹੈ ਉਹਦਾ ਇੰਨੀ ਇਫੈਕਟਿਵ ਨਹੀਂ ਹੁੰਦੀ, ਜਾਂ ਬਿਲਕੁਲ ਨਵੀਂ ਨਹੀਂ ਹੁੰਦੀ, ਪੁਰਾਣੀ ਦੇ ਦਿੰਦੇ ਆ, ਜਾਂ ਉਹਦੇ 'ਚ ਕੋਈ ਡਿਫੈਕਟ ਹੁੰਦਾ। ਤਾਂ ਉਹ ਕੰਜ਼ਿਊਮਰ ਉਹ ਉਸ ਟ੍ਰਾਂਜੈਕਸ਼ਨ ਨੂੰ ਲੈ ਕੇ ਜੇ ਉਹਨੂੰ ਕੋਈ ਗ੍ਰੀਵੈਂਸ ਹੈ ਤਾਂ ਉਹ Consumer cOURT ਚ ਆ ਕੇ, ਕੰਜ਼ਿਊਮਰ ਕਮਿਸ਼ਨ ਚ ਆ ਕੇ ਉਹਦੀ ਰਿਡਰੈਸਲ ਸੀਕ ਕਰ ਸਕਦਾ, ਆਪਣੀ ਜੋ ਵੀ ਹੈ ਸ਼ਿਕਾਇਤ ਉਹ ਦਰਜ ਕਰ ਸਕਦਾ।
ਜੱਜ ਸਾਹਿਬ, ਮਿਲਾਵਟਖੋਰੀ ਨੂੰ ਲੈ ਕੇ ਵੀ ਇਸ ਕੋਰਟ ਦੇ ਵਿੱਚ ਜਿਹੜੀ ਹੈ ਸ਼ਿਕਾਇਤ ਕੀਤੀ ਜਾ ਸਕਦੀ ਹੈ?
ਮਿਲਾਵਟਖੋਰੀ ਐਜ਼ ਸੱਚ ਨਹੀਂ, ਉਹਦੇ ਲਈ ਮਿਲਾਵਟਖੋਰੀ ਜ਼ਿਆਦਾਤਰ ਆਪਾਂ ਫੂਡ ਦੀ ਕਰਦੇ ਹਾਂ ਲੇਕਿਨ ਕਿਸੇ ਕੰਜ਼ਿਊਮਰ ਦਾ ਕਿਸੇ ਵੀ ਪ੍ਰੋਡਕਟ ਦੇ ਨਾਲ ਨੁਕਸਾਨ ਹੁੰਦਾ ਹੈ ਫਿਜ਼ੀਕਲੀ ਜਾਂ ਉਹਦੀ ਪ੍ਰਾਪਰਟੀ ਨੂੰ ਨੁਕਸਾਨ ਹੁੰਦਾ, ਉਹ ਡੈਫੀਨਿਟਲੀ ਆ ਸਕਦਾ Consumer cOURT ਦੇ ਵਿੱਚ।
ਜੀ, ਜੀ, ਜੱਜ ਸਾਹਿਬ, ਜੇ ਖਪਤਕਾਰ ਨਾਲ ਧੋਖਾ ਹੁੰਦਾ ਤੇ ਜੋ ਸੈਲਰ ਹੈ ਜਾਂ ਕੰਪਨੀ ਹੈ ਉਹਨੂੰ ਕਿਸ ਢੰਗ ਦਾ ਜੁਰਮਾਨਾ, ਕਿੰਨਾ ਕੁ ਜੁਰਮਾਨਾ ਲੱਗ ਸਕਦਾ?
ਦੇਖੋ, ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੀਗਾ ਕਿ ਜਿਹੜੀ ਹੁਣ ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨ ਦੀ ਜਿਹੜੀ ਜੁਰਿਸਡਿਕਸ਼ਨ ਹੈ ਇਨ ਟਰਮਸ ਆਫ ਮਨੀ, ਉਹ ਇੱਕ ਕਰੋੜ ਤੱਕ ਦੀ ਹੈ।
ਜੀ, ਜੀ।
ਉਸ ਤੋਂ ਬਾਅਦ ਸਟੇਟ ਕਮਿਸ਼ਨ ਆ ਜਾਂਦਾ ਹੈ, ਜਿਹੜੀ ਕਿ ਹਾਇਰਾਰਕੀ ਚ ਨੈਕਸਟ ਹੈ। ਡਿਸਟ੍ਰਿਕਟ ਕਮਿਸ਼ਨ ਤੋਂ appeal, first appeal state commission ਨੂੰ ਜਾਂਦੀ ਹੈ। ਉਹਨਾਂ ਦੀ ਜੁਰਿਸਡਿਕਸ਼ਨ ਹੁਣ ਦਸ ਕਰੋੜ ਤੱਕ ਹੈ।
ਜੀ।
ਤੇ ਨੈਸ਼ਨਲ ਕਮਿਸ਼ਨ ਹੈ, ਜੇ ਕੋਈ ਕਿਸੇ ਦਾ ਕਲੇਮ ਦਸ ਕਰੋੜ ਤੋਂ ਜ਼ਿਆਦਾ ਹੈ ਤਾਂ ਫਿਰ ਸਿੱਧਾ ਨੈਸ਼ਨਲ ਕਮਿਸ਼ਨ 'ਚ ਜਾਣਾ ਪਏਗਾ।
ਜੀ।
ਦੂਸਰੀ ਚੀਜ਼ ਹੈ ਕਿ ਜਿਹੜਾ ਕੋਈ ਡਿਸਟ੍ਰਿਕਟ ਕਮਿਸ਼ਨ ਦਾ ਫੈਸਲਾ ਹੈ, ਉਹਦੇ ਅਗੇਂਸਟ ਅਪੀਲ ਸਟੇਟ ਕਮਿਸ਼ਨ ਨੂੰ ਜਾਂਦੀ ਹੈ। ਸਟੇਟ ਕਮਿਸ਼ਨ ਤੋਂ ਵੀ ਜੇ ਕੰਜ਼ਿਊਮਰ ਸੈਟੀਸਫਾਈਡ ਨਹੀਂ ਹੈ ਜਾਂ ਜੋ ਵੀ ਹੈ, ਦੋਨੋਂ ਪਾਰਟੀਆਂ ਚੋਂ ਕੋਈ ਵੀ ਸੈਟੀਸਫਾਈਡ ਨਹੀਂ ਹੈ, ਤਾਂ ਉਹ ਨੈਕਸਟ ਅਪੀਲ ਨੈਸ਼ਨਲ ਕੰਜ਼ਿਊਮਰ ਨੂੰ ਕਰ ਸਕਦੀ ਹੈ। ਜਿਹੜੀ ਤੁਸੀਂ ਜੁਰਮਾਨੇ ਦੀ ਜਾਂ ਹਰਜਾਨੇ ਦੀ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਜੁਰਿਸਡਿਕਸ਼ਨ ਦੇ ਹਿਸਾਬ ਨਾਲ ਜੇ ਕਿਸੇ ਦਾ ਜੋ ਵੀ ਕਲੇਮ ਹੈ, ਜੋ ਉਹਦਾ ਲਾਸ ਹੋਇਆ, ਉਸ ਹਿਸਾਬ ਨਾਲ ਅਸੀਂ ਕੰਪਨਸੇਸ਼ਨ ਗ੍ਰਾਂਟ ਕਰਦੇ ਹਾਂ। ਉਹਨੂੰ ਕੰਪਨਸੇਸ਼ਨ ਕਿਹਾ ਜਾਂਦਾ ਮੋਰ ਦੈਨ ਜਮਾਨਾ ਜੁਰਮਾਨਾ।
ਜੀ।
ਉਹਦੇ 'ਚ ਇਹ ਹੁੰਦਾ ਵੀ ਜਿੰਨਾ ਲਾਸ ਹੋਇਆ ਕੰਜ਼ਿਊਮਰ ਦਾ, ਉਹ ਉਹਦੀ ਭਰਪਾਈ ਕੀਤੀ ਜਾਂਦੀ ਹੈ, ਪਲੱਸ ਉਹਨੂੰ ਐਕਸਟਰਾ ਕੰਪਨਸੇਸ਼ਨ ਵੀ ਕਈ ਵਾਰੀ ਦਿੱਤਾ ਜਾਂਦਾ ਕਿ ਇਹਨੂੰ ਹਰੈਸਮੈਂਟ ਹੋਈ, ਮੈਂਟਲ ਹਰੈਸਮੈਂਟ ਹੋਈ, ਭੱਜ ਨੱਠ ਕਰਨੀ ਪਈ, ਇਹਨੂੰ ਕੋਰਟ 'ਚ ਆਉਣਾ ਪਿਆ, ਕਮਿਸ਼ਨ ਕੋਲ ਆਉਣਾ ਪਿਆ। ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਮਾਉਂਟ ਆਫ ਕੰਪਨਸੇਸ਼ਨ ਫਿਕਸ ਕੀਤੀ ਜਾਂਦੀ ਹੈ।
ਜੀ। ਜੱਜ ਸਾਹਿਬ, ਜੇ ਗਾਹਕ ਨਾਲ ਧੋਖਾ ਹੁੰਦਾ, ਉਹਦੇ ਵਿੱਚ ਜਿਹੜਾ ਸਰਵਿਸ ਪ੍ਰੋਵਾਈਡਰ ਹੈ ਜਾਂ ਵੇਚਣ ਵਾਲਾ ਜਾਂ ਕੰਪਨੀ ਹੈ ਦੋਸ਼ੀ ਸਾਬਤ ਹੁੰਦੀ ਹੈ, ਤੇ ਉਹ ਜੁਰਮਾਨੇ ਔਰ ਹਰਜਾਨੇ ਦੇ ਨਾਲ ਨਾਲ ਇੰਪ੍ਰਿਜ਼ਨਮੈਂਟ ਦਾ ਵੀ ਕੋਈ ਪ੍ਰੋਵੀਜ਼ਨ ਇਸ ਕਾਨੂੰਨ ਦੇ ਵਿੱਚ ਆਈ?
ਨਹੀਂ, ਉਹਦੇ 'ਚ ਪ੍ਰਾਇਮਰੀਲੀ ਤਾਂ ਕੰਪਨਸੇਸ਼ਨ ਹੀ ਹੈ, ਡੈਮੇਜਸ ਐਂਡ ਕੰਪਨਸੇਸ਼ਨ ਹੈ ਜੋ ਵੀ ਕੰਜ਼ਿਊਮਰ ਦਾ ਲਾਸ ਹੋਇਆ।
ਜੀ,
ਇੰਪ੍ਰਿਜ਼ਨਮੈਂਟ ਸਿਰਫ ਤਾਂ ਹੈ ਜੇ ਉਸ ਆਰਡਰ ਨੂੰ ਆਪੋਜ਼ਿਟ ਪਾਰਟੀ ਜਾਂ ਜਿਹਦੇ ਖਿਲਾਫ ਆਰਡਰ ਪਾਸ ਹੋਇਆ ਕਮਿਸ਼ਨ 'ਚ, ਉਹ ਉਹਨੂੰ ਓਬੇ ਨਹੀਂ ਕਰਦੀ, ਉਹਦੇ ਮੁਤਾਬਕ ਉਹ ਜੋ ਵੀ ਹਰਜ਼ਾਨਾ ਪਿਆ ਜੇ ਨਹੀਂ ਦਿੰਦੀ, ਤਾਂ ਉਹ ਪੀਨਲ ਕਨਸੀਕੁਐਂਸਸ ਨੇ, ਉਹਦੇ 'ਚ ਉਹ ਇੰਪ੍ਰਿਜ਼ਨਮੈਂਟ ਵੀ ਹੋ ਸਕਦੀ ਹੈ for non compliance of the orders of the commission.
ਜੀ ਜੀ। ਗਾਹਕ ਜੇ ਜੇ ਕਿਸੇ ਗਾਹਕ ਨਾਲ ਧੋਖਾ ਹੁੰਦਾ ਹੈ ਤੇ ਗਾਹਕ ਕਿੱਥੇ ਤੇ ਕਿਵੇਂ ਸ਼ਿਕਾਇਤ ਕਰ ਸਕਦਾ?
ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ ਕਿ ਜੇ ਉਹਦਾ ਕਲੇਮ ਕਿਸੇ ਵੀ ਪ੍ਰੋਡਕਟ ਜਾਂ ਕਿਸੇ ਵੀ ਗ੍ਰੀਵੈਂਸ ਦਾ, ਜੇ ਕੰਜ਼ਿਊਮਰ ਦਾ ਕਲੇਮ ਇੱਕ ਕਰੋੜ ਤੱਕ ਦਾ, ਉਹ ਡਿਸਟ੍ਰਿਕਟ ਕਮਿਸ਼ਨ 'ਚ ਆ ਸਕਦਾ।
ਜੀ
ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨ, ਜਿਹਨੂੰ ਕਿ ਪਹਿਲੇ ਪੁਰਾਣੇ ਐਕਟ 'ਚ ਡਿਸਟ੍ਰਿਕਟ ਕੰਜ਼ਿਊਮਰ ਫੋਰਮ ਕਿਹਾ ਜਾਂਦਾ ਸੀ, ਹੁਣ ਉਹਦਾ ਨਵਾਂ ਨਾਂ ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨ ਹੈ।
ਜੀ।
ਇੱਕ ਕਰੋੜ ਤੱਕ ਦੇ ਕਲੇਮ ਆਪਣੇ ਡਿਸਟ੍ਰਿਕਟ ਜਿੱਥੇ ਕੰਜ਼ਿਊਮਰ ਰਹਿੰਦਾ, ਉੱਥੇ ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨ ਜਾ ਕੇ ਉਹ ਆਪਣੀ ਦਰਖਾਸਤ, ਕੰਪਲੇਂਟ ਦੇ ਸਕਦਾ।
ਜੀ।
ਜੇ ਇੱਕ ਕਰੋੜ ਤੋਂ ਉੱਪਰ ਦਾ ਕਲੇਮ ਹੈ, ਫਿਰ ਉਹਨੂੰ ਸਟੇਟ ਕਮਿਸ਼ਨ 'ਚ ਜਾਣਾ ਪਏਗਾ, ਜਿਹੜਾ ਕਿ ਚੰਡੀਗੜ੍ਹ ਹੈ ਪੰਜਾਬ ਦਾ।
ਜੀ।
ਤੇ ਜੇ ਦਸ ਕਰੋੜ ਤੋਂ ਉੱਪਰ ਦਾ ਕਲੇਮ ਹੈ, ਫਿਰ ਦਿੱਲੀ ਜਾਣਾ ਪਏਗਾ, ਉਹ ਨੈਸ਼ਨਲ ਕਮਿਸ਼ਨ 'ਚ ਫਾਈਲ ਹੋਏਗਾ।
ਜੇ ਸਪੋਜ਼ ਕਰ ਲਓ ਜ਼ਿਲ੍ਹਾ ਪੱਧਰ ਦਾ ਕੋਈ ਕਲੇਮ ਹੈ, ਜ਼ਿਲ੍ਹਾ ਪੱਧਰ ਤੇ ਫੈਸਲਾ ਹੋ ਜਾਂਦਾ ਹੈ ਗਾਹਕ ਦਾ ਤੇ ਗਾਹਕ ਆਪਣੇ ਫੈਸਲੇ ਤੋਂ ਖੁਸ਼ ਨਹੀਂ ਹੈ, ਤਾਂ ਫਿਰ ਕੀ ਉਹ ਹਾਇਰ ਕੋਰਟਸ ਦੇ ਵਿੱਚ ਜਾ ਸਕਦਾ?
ਬਿਲਕੁਲ ਜਾ ਸਕਦਾ। ਉਹ ਜਿਸ ਤਰ੍ਹਾਂ ਹੈ ਕਿ ਇਹ ਤਿੰਨ ਲੈਵਲ ਨੇ, ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਔਰ ਨੈਸ਼ਨਲ ਲੈਵਲ।
ਜੀ।
ਜੇ ਡਿਸਟ੍ਰਿਕਟ ਕਮਿਸ਼ਨ ਤੋਂ ਉਹਨੂੰ ਨਹੀਂ ਸੈਟੀਸਫੈਕਸ਼ਨ ਮਿਲੀ, ਉਹ he is not satisfied, consumer is not satisfied ਕਿ ਮੇਰਾ ਫੈਸਲਾ ਸਹੀ ਨਹੀਂ ਹੋਇਆ, ਤਾਂ ਉਹ ਅਪੀਲ ਕਰ ਸਕਦਾ ਸਟੇਟ ਕਮਿਸ਼ਨ ਨੂੰ।
ਜੀ। ਜੀ।
ਸੈਕੰਡ ਅਪੀਲ ਫਿਰ ਕੋਈ ਵੀ ਪਾਰਟੀ ਕਰ ਸਕਦੀ ਹੈ, ਕੰਪਨੀ ਵੀ ਕਰ ਸਕਦੀ ਹੈ, ਸੈਲਰ ਵੀ ਕਰ ਸਕਦਾ, ਜਿਹਨੂੰ ਵੀ ਗ੍ਰੀਵੈਂਸ ਹੈ ਕਿ ਹਾਂਜੀ ਇਹ ਮੈਂ ਇਸ ਫੈਸਲੇ ਦੇ ਖਿਲਾਫ। ਉਹਦੇ 'ਚ ਦੋ ਪ੍ਰਾਵਧਾਨ ਨੇ। ਪਹਿਲਾ ਪਹਿਲੀ ਅਪੀਲ ਸਟੇਟ ਕਮਿਸ਼ਨ ਨੂੰ ਜਾਏਗੀ, ਸਟੇਟ ਕਮਿਸ਼ਨ ਤੋਂ ਵੀ ਸੈਟੀਸਫਾਈਡ ਨਹੀਂ ਤਾਂ ਨੈਸ਼ਨਲ ਕਮਿਸ਼ਨ ਨੂੰ ਵੀ ਕਰ ਸਕਦਾ।
ਜੀ। ਜੱਜ ਸਾਹਿਬ, ਸਪੋਜ਼ ਕਰ ਲਓ ਜੇ ਕਿਸੇ ਗਾਹਕ ਕੋਲ ਕੋਈ ਰਸੀਦ ਨਹੀਂ ਹੈ, ਕੋਈ ਬਿੱਲ ਨਹੀਂ ਹੈ ਜਾਂ ਕੋਈ ਪ੍ਰੂਫ ਨਹੀਂ ਹੈ ਜਿਹਦੇ ਤੋਂ ਇਹ ਸਾਬਤ ਹੋ ਸਕੇ ਕਿ ਇਸ ਗਾਹਕ ਨੇ ਕਿਸੇ ਕੋਲੋਂ ਕੋਈ ਚੀਜ਼ ਖਰੀਦੀ ਹੈ, ਉਸ ਕੇਸ ਦੇ ਵਿੱਚ ਗਾਹਕ ਆਪਣੇ ਨਾਲ ਕੋਈ ਧੋਖਾਧੜੀ ਮਹਿਸੂਸ ਕਰਦਾ ਕਿ ਮੇਰੇ ਨਾਲ ਧੋਖਾ ਹੋਇਆ ਹੈ, ਠੀਕ ਹੈ, ਉਸ ਕੇਸ ਦੇ ਵਿੱਚ ਗਾਹਕ ਕੰਜ਼ਿਊਮਰ ਫੋਰਮ ਦੇ ਵਿੱਚ ਸ਼ਿਕਾਇਤ ਕਰ ਸਕਦਾ?
ਦੇਖੋ, ਨਾਰਮਲੀ ਜੋ ਵੀ ਹੈ, ਮਤਲਬ ਸਾਡਾ ਵੀ ਕੋਰਟ ਲਾਈਕ ਪ੍ਰੋਸੀਜਰ ਹੀ ਹੈ।
ਜੀ।
ਮੂੰਹ ਜ਼ਬਾਨੀ ਤਾਂ ਉਹਦੀ ਜਿਹੜੀ ਸਾਖ ਹੈ ਥੋੜ੍ਹੀ ਜਿਹੀ ਘੱਟ ਜਾਂਦੀ ਹੈ।
ਜੀ।
ਅਸੀਂ ਜਿਹੜਾ ਗਵਰਨਮੈਂਟ ਵੀ ਟਾਈਮ ਟੂ ਟਾਈਮ Advertisement ਦਿੰਦੀ ਹੈ ਕਿ ਜਾਗੋ ਗ੍ਰਾਹਕ ਜਾਗੋ, ਗ੍ਰਾਹਕ ਨੂੰ, ਕੰਜ਼ਿਊਮਰ ਨੂੰ ਅਵੇਅਰ ਕਰਨ ਲਈ ਉਹ ਹਮੇਸ਼ਾ ਇਹ ਕਿਹਾ ਜਾਂਦਾ ਕਿ ਜਦੋਂ ਵੀ ਕੋਈ ਪ੍ਰੋਡਕਟ ਖਰੀਦੋ, ਬਿੱਲ ਜ਼ਰੂਰ ਲਓ।
ਬਿੱਲ ਤੋਂ ਬਿਨਾ ਇੱਕ ਤਾਂ ਤੁਹਾਡਾ ਇਹ ਨਹੀਂ ਸਾਬਤ ਹੋਣਾ ਵੀ ਇਹ ਤੁਸੀਂ ਵਾਕਈ ਚੀਜ਼ ਖਰੀਦੀ ਸੀ ਕਿ ਨਹੀਂ ਖਰੀਦੀ ਸੀ, ਜਿੱਥੋਂ ਖਰੀਦੀ ਸੀ। ਇਹ ਇਹ ਨਹੀਂ ਆਇਡੈਂਟੀਫਾਈ ਹੋਣਾ ਕਿ ਇਹ ਕਿੱਥੋਂ ਖਰੀਦੀ ਸੀ। ਤੁਸੀਂ ਰਿਸਪੋਂਡੈਂਟ ਕਿਹਨੂੰ ਬਣਾਓਗੇ, ਕਿਹਦੇ ਖਿਲਾਫ ਕਰੋਗੇ? ਉਹ ਕੱਲ੍ਹ ਨੂੰ ਕਹਿ ਦੇਗਾ ਕਿ ਜੀ ਮੇਰਾ ਤਾਂ ਇਹ, ਮੈਂ ਤਾਂ ਦਿੱਤਾ ਹੀ ਨਹੀਂ ਇਹ ਪ੍ਰੋਡਕਟ ਨੂੰ।
ਜੀ।
ਇਸ ਕਰਕੇ ਕੰਜ਼ਿਊਮਰ ਨੂੰ ਚਾਹੀਦਾ ਹੈ ਕਿ ਜਿੰਨਾ ਮਤਲਬ ਜ਼ਿਆਦਾ ਜਦ ਜਦ ਤੱਕ ਹੋ ਸਕੇ ਤਾਂ ਬਿੱਲ ਜ਼ਰੂਰ ਲਵੇ।
ਜੀ।
ਬਿੱਲ ਤੋਂ ਬਿਨਾ ਉਹਨੂੰ ਥੋੜ੍ਹਾ ਜਿਹਾ ਫਿਰ ਡਿਫਿਕਲਟੀ ਆਏਗੀ, ਉਹਨੂੰ ਵੀ ਡਿਫਿਕਲਟੀ ਆਏਗੀ, ਕੋਰਟ ਨੂੰ ਵੀ ਉਹਨੂੰ ਰਿਲੀਫ ਦੇਣ ਲਈ ਡਿਫਿਕਲਟੀ ਆਏਗੀ।
ਜੀ।
ਬਿੱਲ ਤਾਂ ਮਸਟ ਹੈ।
ਜੀ।
ਹਾਂ।
ਜੀ ਜੱਜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬੇਹੱਦ ਲਾਹੇਵੰਦ ਜਿਹੜੀਆਂ ਜਾਣਕਾਰੀਆਂ ਤੁਸੀਂ ਖਪਤਕਾਰ ਸੁਰੱਖਿਆ ਕਾਨੂੰਨ ਦੇ ਤਹਿਤ ਸਾਂਝੀਆਂ ਕੀਤੀਆਂ, ਜਿਹੜੀਆਂ ਕਿ ਗਾਹਕਾਂ ਦੇ ਲਈ ਬੇਹੱਦ ਲਾਹੇਵੰਦ ਸਾਬਤ ਹੋਣਗੀਆਂ, ਖਪਤਕਾਰ ਦੇ ਲਈ ਚੰਗੀਆਂ ਸਾਬਤ ਹੋਣਗੀਆਂ।
Thank you very much, ਬਹੁਤ ਬਹੁਤ ਧੰਨਵਾਦ।
ਇਹ ਸਨ ਡਿਸਟ੍ਰਿਕਟ ਕੰਜ਼ਿਊਮਰ ਫੋਰਮ ਲੁਧਿਆਣਾ ਦੇ ਪ੍ਰੈਜ਼ੀਡੈਂਟ ਜਸਟਿਸ ਕੁਲਦੀਪ ਕੁਮਾਰ ਕਰੀਰ, ਜਿਨ੍ਹਾਂ ਨੇ ਖਪਤਕਾਰ ਸੁਰੱਖਿਆ ਕਾਨੂੰਨ ਸੰਬੰਧੀ ਅਜਿਹੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਜੋ ਖਪਤਕਾਰਾਂ ਦੇ ਲਈ ਬੇਹੱਦ ਲਾਭਕਾਰੀ ਸਾਬਤ ਹੋ ਸਕਦੀਆਂ ਹਨ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਨੂੰ ਵਰਿੰਦਰ ਨੂੰ ਦਿਓ ਇਜਾਜ਼ਤ ਤੇ ਬਣੇ ਰਹੋ S M Z news ਦੇ ਨਾਲ।